ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਆ ਤੁਹਾਡੀ ਚੜ੍ਹਦੀ ਕਲਾ ਹੋਵੇਗੀ ਅਤੇ ਅਸੀਂ ਵੀ ਪ੍ਰਮਾਤਮਾ ਅੱਗੇ ਤੁਹਾਡੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ। ਸੋ ਆਪਾਂ ਅੱਜ ਲੱਗੇ ਸੀ P R ਇੱਕ ਸੌ ਛੱਬੀ ਦੇ ਸਪਰੇਅ ਕਰਨ। ਸਪਰੇਅ ਕਰਨ ਵਾਲਾ ਆਪਣਾ ਬੰਦਾ ਆਉਣ ਵਾਲਾ ਹੀ ਆ, ਬਸ ਉਹਨੂੰ ਦੇਖ ਰਹੇ ਆ। ਤੇ ਜਿਹੜੀ ਆਪਾਂ ਸਪਰੇਅ ਕਰਨ ਲੱਗੇ ਸੀ, ਲੱਗੇ ਆ ਫੰਗੀਸਾਈਡ ਤੇ ਤੇਲੇ ਵਾਲੀ। ਸੁੰਡੀ ਵਾਲੀ ਆਪਾਂ ਪਾ ਨਹੀਂ ਰਹੇ ਕਿਉਂਕਿ ਸੁੰਡੀ ਦਾ ਕੋਈ ਜ਼ਿਆਦਾ ਅਟੈਕ ਨਹੀਂਗਾ। ਤੇ ਜਿਹੜੀ ਆਪਾਂ ਸਪਰੇਅ ਕਰਨ ਲੱਗੇ ਸੀ, ਉਹ ਤੁਹਾਨੂੰ ਦਿਖਾ ਦਿੰਦੇ ਆ। ਆਹ ਹੈਗਾ ਵਾ ਐਮੀ ਸਟਾਰ ਟੌਪ ਵਾਲਾ ਟੈਕਨੀਕਲ, ਤੇ ਇਹਦਾ ਰਿਜ਼ਲਟ ਬਹੁਤ ਹੀ ਵਧੀਆ ਹੁੰਦਾ, ਆਪਾਂ ਹਰੇਕ ਸਾਲ ਕਰਦੇ ਆ। ਤੇ ਆਹ ਹੈਗੀ ਆ ਤੇਲੇ ਵਾਲੀ, ਇਹ ਹੈਗਾ ਵਾ ਚੈਸ ਵਾਲਾ ਟੈਕਨੀਕਲ, ਇਹਦਾ ਰਿਜ਼ਲਟ ਵੀ ਬਹੁਤ ਵਧੀਆ। ਇੱਕ ਆਪਾਂ ਨੂੰ ਹੋਰ ਦਵਾਈ ਦਿੱਤੀ ਆ, ਇਹ ਵੀ ਫੰਗੀਸਾਈਡ ਹੀ ਆ। ਕਹਿੰਦੇ ਵੀ ਗੋਲੀ ਵਾਸਤੇ ਬਹੁਤ ਵਧੀਆ ਕੰਮ ਕਰਦੀ ਹੈ, ਗੋਲੀ ਪੈਣ ਤੋਂ ਬਚਾਉਂਦੀ ਆ ਕਾਫੀ ਹੱਦ ਤੱਕ। ਵੈਸੇ ਤਾਂ ਕੋਈ ਪ੍ਰੋਪਰ ਕੰਟਰੋਲ ਹੁੰਦਾ ਨਹੀਂ ਗੋਲੀ ਦਾ, ਪਰ ਫਿਰ ਵੀ ਇਹ ਕਹਿੰਦੇ ਕਾਫੀ ਹੱਦ ਤੱਕ ਜਿਹੜਾ ਬਚਾਅ ਕਰਦੀ ਹੈ ਗੋਲੀ ਤੋਂ। ਸੋ ਇਹ ਜਿਹੜੀਆਂ ਦਵਾਈਆਂ ਸਾਰੀਆਂ ਨਾਨ ਬ੍ਰਾਂਡਡ ਦਵਾਈਆਂ ਵਾ, ਪਰ ਇਹਨਾਂ ਦਾ ਜਿਹੜਾ ਰਿਜ਼ਲਟ ਆ ਉਹ ਆਪਾਂ ਨੂੰ ਪੂਰਾ ਮਿਲਦਾ, ਕਿਉਂਕਿ ਅਸੀਂ ਤਾਂ ਹਰੇਕ ਸਾਲ ਹੀ ਇਹ ਦਵਾਈ ਕਰਦੇ ਆ ਹੁਣ ਇਸੇ ਕੰਪਨੀ ਦੀ। ਜਿਹੜਾ ਰਿਜ਼ਲਟ ਆ ਪੂਰਾ ਆਪਾਂ ਨੂੰ ਮਿਲਦਾ ਵਾ ਤੇ ਜਿਹੜਾ ਖਰਚਾ ਵਾ ਬ੍ਰਾਂਡਡ ਦਵਾਈਆਂ ਦੇ ਮੁਕਾਬਲੇ ਇਹਨਾਂ ਦਾ ਬਹੁਤ ਹੀ ਘੱਟ ਆ। ਸੋ ਬਾਕੀ ਸਪਰੇਅ ਵਾਲਾ ਵੀ ਆਉਣ ਵਾਲਾ ਵਾ, ਤੁਹਾਨੂੰ ਆਪਾਂ ਦਿਖਾਉਂਦੇ ਆ। ਆਹ ਹੈਗੀ ਆਪਣੀ P R ਇੱਕ ਸੌ ਛੱਬੀ ਵੈਰਾਈਟੀ। ਇਹਦੇ ਵਿੱਚ ਆਪਾਂ ਹੁਣ ਤੱਕ ਵਰਤਿਆ ਤਿੰਨ ਬੈਗ ਯੂਰੀਆ ਤੇ ਸੱਤ ਕਿਲੋ ਵਰਤੀ ਆ ਜ਼ਿੰਕ ਤੇਤੀ ਪਰਸੈਂਟ ਵਾਲੀ। ਨਾ ਹੀ ਆਪਾਂ ਇਹਦੇ ਵਿੱਚ ਹੁਣ ਤੱਕ ਕੋਈ ਸੁੰਡੀ ਵਾਲੀ ਸਪਰੇਅ ਕੀਤੀ ਆ, ਨਾ ਹੀ ਕੋਈ ਦਾਣੇਦਾਰ ਜ਼ਹਿਰ ਤੇ ਨਾ ਹੀ ਆਪਾਂ ਵਰਤੀ ਆ ਪਦਾਨ। ਤੇ ਸੁੰਡੀ ਦਾ, ਗੋਬਦੀ ਦਾ ਇਹਦੇ ਵਿੱਚ ਅਟੈਕ ਕਿਤੇ ਨਾ ਕਿਤੇ ਜ਼ਰੂਰ ਹੈਗਾ ਵਾ, ਪਰ ਜੇਕਰ ਆਪਾਂ ਅੰਕੜੇ ਕੱਢੀਏ ਤਾਂ ਇੱਕ ਏਕੜ ਦੇ ਵਿੱਚ ਹੁੰਦੇ ਆ ਚਾਰ ਹਜ਼ਾਰ ਸਕੁਏਅਰ ਮੀਟਰ। ਇੱਕ ਸਕੁਏਅਰ ਮੀਟਰ ਦੇ ਵਿੱਚ ਲੇਬਰ ਲਾਉਂਦੀ ਆ ਬਾਈ ਤੋਂ ਤੇਈ ਬੂਟੇ, ਤੇ ਬਾਈ ਤੋਂ ਤੇਈ ਬਾਈ ਬੂਟਿਆਂ ਦੇ ਆਪਾਂ ਇਫੈਕਟਿਵ ਟਿਲਰ ਗਿਣ ਲਈਏ ਪੰਦਰਾਂ ਤੋਂ ਵੀਹ ਦੇ ਵਿੱਚ, ਤੇ ਬਾਈ ਨੂੰ ਪੰਦਰਾਂ ਦੇ ਨਾਲ ਗੁਣਾ ਆਪਾਂ ਕਰਕੇ ਇਹ ਆ ਗਿਆ ਤੇਰਾਂ ਲੱਖ ਵੀਹ ਹਜ਼ਾਰ, ਤੇਰਾਂ ਲੱਖ ਵੀਹ ਹਜ਼ਾਰ। ਯੂਨੀਵਰਸਿਟੀ ਦੇ ਹਿਸਾਬ ਨਾਲ ਜੇਕਰ ਗੋਭ ਦੀ ਸੁੰਡੀ ਦਾ ਨੁਕਸਾਨ ਪੰਜ ਪਰਸੈਂਟ ਵੀ ਹੁੰਦਾ ਤਾਂ ਉਹਦਾ ਕੋਈ ਆਪਾਂ ਨੂੰ ਜ਼ਿਆਦਾ ਲੋਸ ਨਹੀਂ ਹੁੰਦਾ। ਪੰਜ ਪਰਸੈਂਟ ਦੇ ਹਿਸਾਬ ਨਾਲ ਤੇਰਾਂ ਲੱਖ ਦੇ ਮਗਰ ਬਣ ਗਿਆ ਤੇਰਾਂ ਪੰਜ ਪੈਂਹਠ, ਪੈਂਹਠ ਹਜ਼ਾਰ ਬਣ ਗਿਆ, ਪਰ ਇੰਨਾ ਨੁਕਸਾਨ ਤਾਂ ਕਿਤੇ ਹੁੰਦਾ ਹੀ ਨਹੀਂ। ਵੱਧ ਤੋਂ ਵੱਧ ਜਿਹੜਾ ਨੁਕਸਾਨ ਹੁੰਦਾ ਵਾ ਹਜ਼ਾਰ ਕੁ ਮੁੰਜਰ ਵੱਧ ਤੋਂ ਵੱਧ ਗੋਭ ਦੀ ਸੁੰਡੀ ਨੁਕਸਾਨ ਕਰਦੀ ਆ। ਤੇ ਝੋਨੇ ਦੀ ਇੱਕ ਮੁੰਜਰ ਦਾ ਟੈਸਟ weight ਹੁੰਦਾ ਵਾ, ਐਵਰੇਜ weight ਹੁੰਦਾ ਢਾਈ ਗ੍ਰਾਮ, ਬਾਕੀ ਵੈਰਾਈਟੀਆਂ ਦੇ ਹਿਸਾਬ ਨਾਲ ਵੱਧ ਘੱਟ ਵੀ ਹੋ ਸਕਦਾ ਵਾ। ਢਾਈ ਨੂੰ ਆਪਾਂ ਹਜ਼ਾਰ ਨਾਲ ਗੁਣਾ ਕਰ ਲਈਏ ਤਾਂ ਬਣ ਗਿਆ ਢਾਈ ਕਿੱਲੋ।
ਤੇ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ, ਇਹ ਨੁਕਸਾਨ ਜਿਹੜਾ ਬਣਦਾ ਵਾ ਵੱਧ ਤੋਂ ਵੱਧ ਪੰਜਾਹ ਸੱਠ ਰੁਪਏ ਦਾ ਬਣਦਾ। ਤੇ ਆਪਾਂ ਜਿਹੜਾ ਸਪਰੇਆਂ 'ਤੇ ਖਰਚਾ ਕਰ ਦਿੰਦੇ ਹਾਂ ਪਦਾਨ 'ਤੇ ਜਾਂ ਕੋਈ ਜਾਂ ਕੋਈ ਹੋਰ ਜ਼ਹਿਰਾਂ 'ਤੇ, ਉਹ ਆਪਾਂ ਕਰ ਦਿੰਦੇ ਹਾਂ ਘੱਟੋ ਘੱਟ ਦੋ ਹਜ਼ਾਰ ਰੁਪਏ ਦਾ। ਪਰ ਕਈ ਕਿਸਾਨ ਵੀਰ ਤਾਂ ਇਹਦੇ ਉੱਤੋਂ ਵੀ ਖਰਚਾ ਕਰਦੇ ਆ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਬ੍ਰਾਂਡਡ ਸਪਰੇਆਂ ਵਰਤਦੇ ਆ, ਸੋ ਉਹਨਾਂ ਦਾ ਖਰਚਾ ਇਹ ਇਹ ਤੋਂ ਵੀ ਉੱਤੇ ਚਲਿਆ ਜਾਂਦਾ ਵਾ। ਪਰ ਅਸੀਂ ਇਹ ਚੀਜ਼ ਨੋਟ ਕੀਤੀ ਆ, ਜਿਹੜੇ ਕਿਸਾਨ ਵੀਰ ਪਦਾਨ ਵੀ ਜਿਨ੍ਹਾਂ ਨੇ ਪਾਈ ਆ, ਉਹਨਾਂ ਦੇ ਝੋਨੇ ਵਿੱਚ ਵੀ ਆਹ ਤੁਹਾਡੇ ਸਾਹਮਣੇ ਹੀ ਆ, ਇਹਦੇ ਵਿੱਚ ਝੋਨੇ ਵਿੱਚ ਪਦਾਨ ਵਗੈਰਾ ਵੀ ਪਾਈ ਹੋਈ ਆ, ਇਹਦੇ ਵਿੱਚ ਵੀ ਉਨੀਆਂ ਕੁ ਖਾਲੀ ਮੁੰਜਰਾਂ ਹੈਗੀਆਂ ਜਿੰਨੀਆਂ ਆਪਣੇ ਆ। ਸੋ ਇਹਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੁੰਦਾ, ਸਗੋਂ ਆਪਾਂ ਜਿਹੜੀ ਆਪਣੇ ਪੈਸੇ ਦੀ ਬਰਬਾਦੀ ਕਰਦੇ ਹਾਂ। ਸੋ ਇਹ ਤੋਂ ਆਪਾਂ ਨੂੰ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ, ਪਹਿਲਾਂ ਅੰਕੜੇ ਆਪਾਂ ਨੂੰ ਜ਼ਰੂਰ ਚੈੱਕ ਕਰਨੇ ਚਾਹੀਦੇ ਆ।
ਬਣਿਆ ਤਾਂ ਹੈ ਨਹੀਂ, ਪਾਣੀ ਪਹਿਲਾਂ ਵੀ ਸੀ ਵਿੱਚ।
ਅਤੇ ਬਾਕੀ ਕਈ ਕਿਸਾਨ ਵੀਰ ਸਪਰੇਆਂ ਤਾਂ ਮਹਿੰਗੀਆਂ ਵਰਤਦੇ ਆ, ਪਰ ਉਹ ਪਾਣੀ ਦੀਆਂ ਢੋਲੀਆਂ ਪਾਉਣ ਵਾਲੀਆਂ ਥੋੜ੍ਹੀ ਜਿਹੀ ਕਮੀ ਛੱਡ ਜਾਂਦੇ ਆ। ਉਹ ਵੱਧ ਤੋਂ ਵੱਧ ਚਾਰ ਢੋਲੀਆਂ ਲਾਉਂਦੇ ਆ ਪਾਣੀ ਦੀਆਂ। ਸੋ ਲਾਉਣੀਆਂ ਚਾਹੀਦੀਆਂ ਆਪਾਂ ਨੂੰ ਛੇ ਢੋਲੀਆਂ ਘੱਟੋ ਘੱਟ, ਕਿਉਂਕਿ ਜੇ ਦਵਾਈ ਸਸਤੀ ਆ ਅਤੇ ਜੇ ਆਪਾਂ ਪਾਣੀ ਵੱਧ ਲਾ ਤਾ ਤਾਂ ਉਹ ਦਵਾਈ ਜਿਹੜੀ ਪੂਰਾ ਕੰਮ ਕਰ ਜਾਂਦੀ ਆ। ਪਰ ਦਵਾਈ ਮਹਿੰਗੀ ਆ, ਆਪਾਂ ਪਾਣੀ ਘੱਟ ਵਰਤਦੇ ਆ, ਉਹ ਦਵਾਈ ਦਾ ਆਪਾਂ ਨੂੰ ਕੋਈ ਜ਼ਿਆਦਾ ਫਾਇਦਾ ਨਹੀਂ ਹੁੰਦਾ, ਸਗੋਂ ਉਹ ਵਿੱਚ ਆਪਾਂ ਪੈਸੇ ਦੀ ਬਰਬਾਦਗੀ ਹੁੰਦੀ ਆ ਆਪਾਂ, ਕਿਉਂਕਿ ਢੋਲੀਆਂ ਦੇ ਪੈਸੇ ਤਾਂ ਬਚਾ ਲੈਂਦੇ ਹਾਂ, ਪਰ ਜਿਹੜੀ ਦਵਾਈ ਆ ਉਹ ਪੂਰਾ ਕੰਮ ਨਹੀਂ ਕਰਦੀ। ਸੋ ਇਸ ਕਰਕੇ ਕਿਸਾਨ ਵੀਰ ਜਿਹੜਾ ਪਾਣੀ ਆ ਉਹ ਪੂਰਾ ਵਰਤਣ, ਘੱਟੋ ਘੱਟ ਛੇ ਢੋਲੀਆਂ ਤਾਂ ਜ਼ਰੂਰ ਵਰਤਣ। ਸਪਰੇਅ ਆਪਣੀ ਹੋ ਗਈ ਆ ਪੰਜ ਚਾਰ ਦਿਨ ਲੇਟ, ਕਿਉਂਕਿ ਮੀਂਹਾਂ ਵਾਲਾ ਮੌਸਮ ਸੀਗਾ, ਝੋਨੇ ਦੇ ਵਿੱਚ ਪਾਣੀ ਬਹੁਤ ਸੀਗਾ ਅਤੇ ਪੰਜ ਚਾਰ ਦਿਨ ਪਹਿਲਾਂ ਹੋਣੀ ਚਾਹੀਦੀ ਸੀ। ਬਾਕੀ ਮੌਸਮ ਆ ਜਿਹੜਾ ਪਿਛਲੇ ਚਾਰ ਪੰਜ ਦਿਨਾਂ ਤੋਂ ਉਹ ਫਸਲਾਂ ਦੇ ਵਾਸਤੇ ਪੂਰਾ ਅਨੁਕੂਲ ਹੋ ਚੁੱਕਿਆ, ਕਿਉਂਕਿ ਜਿਹੜੀ ਪੱਛੋਂ ਦੀ ਵਾਪਸੀ ਆ ਉਹ ਹੋ ਚੁੱਕੀ ਆ। ਵਧੀਆ ਪੱਛੋਂ ਦੀ ਹਵਾ ਚੱਲਦੀ ਆ, ਜਿਹੜੀ ਫਸਲਾਂ ਦੇ ਵਾਸਤੇ ਬਹੁਤ ਹੀ ਵਧੀਆ ਹੁੰਦੀ ਆ ਅਤੇ ਝੋਨੇ ਦੇ ਝਾੜ ਵਿੱਚ ਵੀ, ਹੋਰ ਫਸਲਾਂ ਦੇ ਝਾੜ ਵਿੱਚ ਵੀ ਜਿਹੜੀ ਵਾਧਾ ਕਰਦੀ ਆ। ਬਾਕੀ ਅੱਜ ਵੀ ਮੌਸਮ ਪੂਰਾ ਵਧੀਆ ਵਾ। ਕਾਲੇ ਦਾਣੇ ਦੀ ਸਮੱਸਿਆ ਵੀ ਇਸ ਵਾਰ ਝੋਨੇ ਦੇ ਵਿੱਚ ਕਾਫੀ ਆ, ਕਿਉਂਕਿ ਜਦੋਂ ਆਹ ਝੋਨਾ ਨਿਸਰਦਾ ਸੀਗਾ ਆਪਣਾ ਵੀ ਉਸ ਟਾਈਮ ਮੀਂਹਾਂ ਦੀ ਝੜੀ ਲੱਗੀ ਹੋਈ ਸੀਗੀ, ਉਹਦੇ ਕਰਕੇ ਜਿਹੜੀ ਕਾਲੇ ਦਾਣਿਆਂ ਦੀ ਪ੍ਰੋਬਲਮ ਆਈ ਆ ਅਤੇ ਹਲਦੀ ਰੋਗ ਦੀ ਸਮੱਸਿਆ ਵੀ ਦੇਖਣ ਨੂੰ ਮਿਲੀ ਆ, ਕਿਉਂਕਿ ਲਗਾਤਾਰ ਮੀਂਹਾਂ ਦੇ ਨਾਲ ਝੋਨਿਆਂ ਦੇ ਵਿੱਚ ਪਾਣੀ ਲਗਾਤਾਰ ਖੜ੍ਹਿਆ ਰਿਹਾ। ਆਹ ਦੇਖੋ ਵੀ ਕਾਫੀ ਹੈਗੀ ਆ ਹਲਦੀ ਦੀ ਸਮੱਸਿਆ। ਅਤੇ ਸਪਰੇਅ ਆਪਾਂ ਅੱਜ ਇਹਦੇ ਵਿੱਚ ਕਰਤੀ ਆ। ਇਹਦਾ ਕੋਈ ਸਪਰੇਅ ਪ੍ਰੋਪਰ ਕੰਟਰੋਲ ਤਾਂ ਇਹਦੇ ਉੱਤੇ ਨਹੀਂ ਕਰਦੀ, ਤਾਂ ਫਿਰ ਵੀ ਕੁਛ ਹੱਦ ਤੱਕ ਬਚਾਅ ਜ਼ਰੂਰ ਕਰਦੀਆਂ। ਬਾਕੀ ਆਪਣਾ ਗੋਗੀ ਬਾਈ ਸਪਰੇਅ ਕਰਨ ਲੱਗਿਆ ਹੋਇਆ। ਸਪਰੇਅ ਸਾਡੇ ਬਾਈ ਦੀ ਇੱਕ ਨੰਬਰ ਆ, ਪੂਰੀ ਵਧੀਆ ਸਪਰੇਅ ਕਰਦਾ, ਤਸੱਲੀ ਬਖਸ਼ ਕੰਮ ਆ ਬਾਈ ਦਾ।
ਆਪਣਾ ਤਾਂ ਮਿੱਤਰੋ ਦਾਣੇ ਕਾਲੇ ਹੋ ਕੇ ਤੇ ਹਲਦੀ ਰੋਗ ਦੇ ਨਾਲ ਹੀ ਸਰ ਗਿਆ। ਉਹ ਕਿਸਾਨ ਵੀਰਾਂ ਨੂੰ ਸੋਚ ਕੇ ਦੇਖੋ ਜਿਨ੍ਹਾਂ ਦਾ ਹੜ੍ਹਾਂ ਵਾਲੀ ਮਾਰ ਹੇਠ ਸਾਰੀ ਜਿਹੜੀ ਫਸਲ ਹੀ ਬਰਬਾਦ ਹੋ ਗਈ ਉਹਨਾਂ ਦੀ, ਅਤੇ ਅਗਲੇ ਕਈ ਸਾਲਾਂ ਤੱਕ ਉੱਥੇ ਫਸਲ ਹੋਣ ਦੀ ਉਮੀਦ ਵੀ ਹੈ ਨਹੀਂ, ਕਿਉਂਕਿ ਆਪਾਂ ਫੋਟੋਆਂ ਵਿੱਚ ਦੇਖਦੇ ਹੀ ਹਾਂ, ਹਰ ਰੋਜ਼ ਫੋਟੋਆਂ ਆਉਂਦੀਆਂ ਵੀ ਚਾਰ ਚਾਰ ਪੰਜ ਪੰਜ ਫੁੱਟ ਰੇਤਾ ਚੜ੍ਹਿਆ ਪਿਆ, ਅਤੇ ਜਦੋਂ ਰੇਤਾ ਉੱਥੋਂ ਚੱਕੀ ਜਾਊਗੀ ਫਸਲਾਂ ਫੇਰ ਹੀ ਹੋਣੀਆਂ। ਆਪਾਂ ਉਹ ਕਿਸਾਨ ਵੀਰਾਂ ਦਾ ਵੀ ਵੱਧ ਤੋਂ ਵੱਧ ਧਿਆਨ ਰੱਖੀਏ, ਉਹ ਕਿਸਾਨ ਵੀਰਾਂ ਦੇ ਵੀ ਆਪਾਂ ਵੱਧ ਤੋਂ ਵੱਧ ਮਦਦ ਕਰ ਸਕੀਏ ਜਿੰਨੇ ਜੋਗੇ ਆਪਾਂ ਹੈਗੇ ਹਾਂ, ਜਿੰਨੀ ਆਪਾਂ ਕਰ ਸਕਦੇ ਹਾਂ। ਬਾਕੀ ਆਪਣੇ ਖੇਤਾਂ ਦਾ ਧਿਆਨ ਰੱਖੀਏ, ਕਿਉਂਕਿ ਜਿਹੜਾ ਤੇਲੀ ਦਾ ਅਟੈਕ ਆ ਉਹ ਇਸ ਸਮੇਂ ਦੇ ਦੌਰਾਨ ਹੀ ਹੋਣਾ, ਅਤੇ ਤੇਲੀ ਵਾਲੀਆਂ ਸਪਰੇਆਂ ਵੀ ਜਿਹੜਾ ਹਰੀ ਫਸਲ ਦੇ ਉੱਤੇ ਕੰਮ ਕਰਦੀਆਂ ਵਾ, ਬਾਅਦ ਦੇ ਵਿੱਚ ਸਪਰੇਆਂ ਕਰਨ ਦਾ ਕੋਈ ਫਾਇਦਾ ਨਹੀਂ, ਉਹ ਤਾਂ ਮਰਿਆ ਹੋਇਆ ਸੱਪ ਕੁੱਟਣ ਦੇ ਬਰਾਬਰ ਹੁੰਦੀਆਂ। ਧੰਨਵਾਦ।